ਸਤਿ ਸ਼੍ਰੀ ਅਕਾਲ ਜੀ। ਆਪਣੇ ਚੈਨਲ KAMAL DAIRY FARM ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਆਪਣੇ ਕੋਲ ਜੀ ਅੱਜ ਤਿੰਨ ਝੋਟੀਆਂ ਤਾਜ਼ੀਆਂ ਸੂਈਆਂ ਵੀਆਂ ਵਿਕਾਊ ਆ ਬਾਈ। ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ, ਮੋਬਾਈਲ ਨੰਬਰ 8847518965। ਜੇ ਕਿਸੇ ਵੀਰ ਭਰਾ ਨੇ ਤਾਜ਼ੀ ਸੂਈ ਵੀ ਝੋਟੀ ਕੋਈ ਖਰੀਦਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਬਾਈ। ਤਿੰਨ ਝੋਟੀਆਂ, ਇਹ ਤਿੰਨੇ ਹੀ ਤਾਜ਼ੀਆਂ ਸੂਈਆਂ ਹੋਈਆਂ ਬੋਲੇ ਤੇ ਆ ਬਾਈ। ਦੋ ਪਹਿਲਣਾਂ ਝੋਟੀਆਂ, ਇੱਕ ਦੂਜੇ ਸੂਏ ਆ ਜੀ। ਸਿੰਗਾਂ ਸੁੰਗਾਂ ਦੀਆਂ ਵੀ ਸੋਹਣੀਆਂ ਇਹ ਝੋਟੀਆਂ ਤਿੰਨੇ ਹੀ, ਕੱਦ ਕਾਠ ਵੀ ਚੰਗੇ ਆ ਜੀ। ਜੇ ਗੱਲ ਕਰੀਏ, ਆਹ ਝੋਟੀ ਆ ਜੀ ਇੱਕ, ਹੈ ਪਹਿਲਣਾ ਹੈ ਦੂਜਣਾ ਵਰਗੀ ਆ, ਵੱਡੀ ਝੋਟੀ ਆ, ਕੱਦ ਕਾਠ ਵਾਲੀ ਆ। ਸੂਈ ਨੂੰ ਤਕਰੀਬਨ ਬਾਈ ਇਹਨੂੰ 3 ਦਿਨ ਹੋ ਗਏ, 3 ਤੋਂ 4 ਦਿਨ ਹੋ ਗਏ ਸੂਈ ਨੂੰ। ਇਸ ਟਾਈਮ ਤੇ ਯਾਨੀ ਕਿ 9-10 ਕਿਲੋ ਦੁੱਧ ਇਸ ਟਾਈਮ ਤੇ ਤਿਆਰ ਆ ਇਹਦੇ ਥੱਲੇ। ਤਿੰਨਾਂ ਚੌਂ ਦਿਨਾਂ ਦੀ ਸੂਈ ਵੀ ਆ, 9-10 ਕਿਲੋ ਦੁੱਧ ਤਿਆਰ ਆ ਇਹਦੇ ਥੱਲੇ ਬਾਈ। ਥਣ ਲੇਵੇ ਦੀ ਬਹੁਤ ਸਾਫ਼ ਆ, ਕੱਦ ਬਹੁਤ ਆ ਝੋਟੀ ਦਾ, ਸਿੰਗ ਬਹੁਤ ਸੋਹਣਾ ਏ। ਦੂਜੇ ਸੂਏ ਚੱਲਦੀ ਹੈ ਝੋਟੀ, ਦੁੱਧ ਦੇ ਦੂਗੀ 11 ਤੋਂ 12 ਕਿਲੋ ਝੋਟੀ ਇਹ। ਇਹ ਝੋਟੀ ਦਾ ਮੁੱਲ ਬਿਲਕੁਲ ਜਾਇਜ਼ ਆ ਬਾਈ ਇਹਦਾ। ਇਹਦਾ ਮੁੱਲ ਆ ਬਾਈ 95,000 ਰੁਪਈਆ ਝੋਟੀ ਦਾ ਜੀ। ਇਹ ਝੋਟੀ ਦੇ ਬਾਈ ਇੱਕ ਮਗਰਲੇ ਥਣ ਤੇ ਫੋਟ ਆ, ਜਿਹਨੂੰ ਆਪਾਂ ਛਾਂ ਕਹਿ ਦਿੰਦੇ ਆ, ਨਾਲ ਥੋੜ੍ਹੀ ਜਿਹੀ ਚੱਲਦੀ ਆ ਉਹ, ਥੋੜ੍ਹਾ ਜਿਹਾ ਦੁੱਧ ਆਉਂਦਾ ਉਹ 'ਚ, ਧਾਰਾਂ ਆਉਂਦੀਆਂ ਏ। ਝੋਟੀ ਵੱਡੀ ਕੱਦ ਕਾਠ ਵਾਲੀ ਆ, ਮੁੱਲ ਇਹਦਾ 95,000 ਆ ਬਾਈ ਝੋਟੀ ਦਾ। ਦੁੱਧ ਪਾ ਦੂਗੀ 11 ਤੋਂ 12 ਕਿਲੋ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਬਾਈ। ਤਾਜ਼ੀ ਸੂਈ ਵੀ ਝੋਟੀ ਆ, 11 ਤੋਂ 12 ਲੀਟਰ ਦੁੱਧ ਦੇਣ ਵਾਲੀ ਆ ਝੋਟੀ ਬਾਈ ਇਹ। ਥਣ ਲੇਵੇ ਦੀ ਬਹੁਤ ਖੁੱਲੀ ਆ, ਚੋਣ ਚਾਣ ਬਹੁਤ ਚੰਗਾ ਲੱਗਿਆ ਵਾ ਝੋਟੀ ਨੂੰ। ਮੁੱਲ ਬਿਲਕੁਲ ਜਾਇਜ਼ ਆ ਬਾਈ ਇਹਦਾ। ਮੋਬਾਈਲ ਨੰਬਰ ਆਪਣਾ 8847518965। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਿਓ ਬਾਈ ਆਪਣੇ ਨਾਲ। ਜਿਹੜੀ ਆਹ ਝੋਟੀ ਆ ਜੀ, ਇਹ ਵੀ ਪਲੂਣ ਕੱਟੀ ਆ ਬਾਈ, ਮੂੰਹੋਂ ਦੋਂਦੀ ਆ, ਚੌਕ ਦੇ ਦੰਦ ਕੱਢਦੀ ਆ, ਸਿੱਟੇ ਵਿਆ ਦੰਦ ਇਹਦੇ, ਦੋਂਦੀ ਆ ਮੂੰਹੋਂ। 3 ਦਿਨ ਇਹਨੂੰ ਹੋ ਗਏ ਸੂਈ ਨੂੰ ਬਾਈ। ਥਣ ਲੇਵਾ ਬਹੁਤ ਸੋਹਣਾ ਲੱਗਿਆ ਵਾ ਕੱਟੀ ਨੂੰ, ਪੂਰੇ ਫੁੱਲ ਕੱਦ ਕਾਠ ਵਾਲੀ ਆ, ਸੋਹਣੇ ਥਣ ਲੇਵੇ ਵਾਲੀ ਝੋਟੀ ਆ ਬਾਈ। 10 ਕਿਲੋ ਬੋਲਾ ਹੋਊ ਝੋਟੀ ਥੱਲੇ ਬਾਈ ਇਹਦੇ ਥੱਲੇ ਤਾਂ। ਮਗਰ ਬੱਚਾ ਇਹਦੇ ਮਗਰ ਕੱਟੀ ਆ ਜੀ। 3 ਦਿਨ ਹੋ ਗਏ ਸੂਈ ਨੂੰ, 10 ਕਿਲੋ ਹੋਊਗਾ ਬੋਲਾ। ਚੋਣ ਚਾਣ ਦੀ ਬਹੁਤ ਚੰਗੀ ਆ, ਠੰਡੀ ਸੀਲ ਆ ਝੋਟੀ, ਕੱਦ ਕਾਠ ਵਾਲੀ ਆ, ਵਜਨ ਵਾਲੀ ਆ, ਸਿੰਗ ਵੀ ਸੋਹਣਾ ਏ। ਦੁੱਧ ਪਾ ਦੂਗੀ ਝੋਟੀ ਬਾਈ ਇਹ 12 ਤੋਂ 13 ਕਿਲੋ, ਜਿਹੜੇ ਹਿਸਾਬ ਨਾਲ ਜਾਣੀ ਕਿ ਇਹ ਬੋਲੇ ਤੋਂ ਸਟਾਰਟ ਆ। ਖੁੱਲੇ ਥਣ ਲੇਵੇ ਦੀ ਆ, ਥਣ ਬਹੁਤ ਚੰਗਾ ਲੱਗਿਆ ਵਾ, ਦੂਰ ਦੂਰ ਆ। ਚੁਆਈ ਦੀ ਬਹੁਤ ਚੰਗੀ ਆ ਜੀ, ਸੀਲ ਬਹੁਤ ਆ ਝੋਟੀ, ਜਿਵੇਂ ਮਰਜ਼ੀ ਚੋਈ ਚੱਲੋ, ਕੋਈ ਚੱਕਰ ਨਹੀਂ, ਕੋਈ ਔਲ ਨਹੀਂ ਕਰਦੀ ਇਹ। ਸਿੰਗ ਵੀ ਸੋਹਣਾ ਏ ਕੱਟੀ ਦਾ, ਦੋਂਦੀ ਆ ਕੱਟੀ ਬਾਈ ਇਹ। ਦੁੱਧ 12 ਤੋਂ 13 ਕਿਲੋ ਪਾ ਦੂਗੀ। ਇਹਦਾ ਮੁੱਲ ਆ ਬਾਈ 1,10,000 ਰੁਪਈਆ ਜੀ। ਬਾਕੀ ਗੱਲਬਾਤ ਮੌਕੇ ਤੇ ਹੋ ਜੂਗੀ।
ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ ਜੀ। ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ ਕੱਟੀ ਦਾ, ਸੰਪਰਕ ਕਰ ਸਕਦੇ ਹੋ ਬਾਈ ਆਪਣੇ ਨਾਲ। ਸੋਹਣੀ ਝੋਟੀ ਆ, ਵੱਡੇ ਕੱਦ ਕਾਠ ਵਾਲੀ ਬਾਈ, ਮੋਹਰਾ ਨਸਲ ਦੀ। ਇੱਕ ਆਹ ਝੋਟੀ ਆ ਜੀ, ਇਹਦਾ ਦੂਜਾ ਸੂਆ ਬਾਈ ਇਹਦਾ। ਇਹਦੇ ਸਿੰਗ ਥੋੜਾ ਜਿਹਾ ਉੱਚਾ ਕੁੰਡਾ ਜਿਹਾ ਸਿੰਗ ਆ, ਥੋੜਾ ਜਿਹਾ ਖੁੱਲਾ ਜਿਹਾ ਉੱਚਾ ਜਿਹਾ। ਇਹ ਕੱਲ ਸੂਈ ਆ ਬਾਈ ਹਜੇ। 8-9 ਕਿਲੋ ਬੋਲਾ ਹੋਊ ਇਹਦੇ ਥੱਲੇ। ਕੱਦ ਕਾਠ ਵੀ ਠੀਕ ਆ, ਦਰਮਿਆਨਾ, ਇਹ ਬਾਹਲੀ ਵੱਡੀ ਨਹੀਂ ਗੀ। ਚੋਣ ਚਾਂ ਦੀ ਬਹੁਤ ਚੰਗੀ ਆ, ਥਣ ਬਹੁਤ ਚੰਗਾ ਲੱਗਿਆ ਬਾਈ। ਤਾਜੀ ਸੂਈ ਆ, 8-9 ਕਿਲੋ, 8 ਕਿਲੋ ਬੋਲਾ ਹੋਊ ਇਹਦੇ ਥੱਲੇ ਬਾਈ। ਦੁੱਧ ਪਾ ਦੂਗੀ 11-12 ਕਿਲੋ ਝੋਟੀ ਇਹ ਵੀ, ਜਿਵੇਂ ਚੋਣ ਚਾਂ ਲੱਗਿਆ ਵਾ, ਥਣ ਲੇਵੇ ਦੀ ਖੁੱਲੀ ਆ ਝੋਟੀ ਇਹ। ਸੋਹਣੀ ਆ, ਘਰੇ ਰੱਖਣ ਵਾਲੀ, ਵਧੀਆ ਸੀਲ, ਠੰਡੀ ਸੀਲ, ਚਵਾਈ ਦੀ ਬਹੁਤ ਪੋਲੀ ਆ ਇਹ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ ਤਾਂ ਸੰਪਰਕ ਕਰ ਸਕਦੇ ਹੋ ਬਾਈ। ਦੂਜਾ ਸੂਆ ਝੋਟੀ ਦਾ ਇਹਦਾ। ਇਹਦਾ ਮੁੱਲ ਰੱਖਿਆ ਬਾਈ ਆਪਾਂ 95,000 ਰੁਪਈਆ ਜੀ। ਜਾਇਜ਼ ਗੱਲ ਜਮਾ ਦੇਣ ਲੈਣ ਜੇ ਵਾਲੀ। ਜੇ ਕੋਈ ਵੀਰ ਖਰੀਦਣ ਦਾ ਚਾਹਵਾਨ ਹੋਇਆ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਬਾਈ। ਤਿੰਨ ਝੋਟੀਆਂ ਏ, ਤਿੰਨੇ ਤਾਜ਼ੀਆਂ ਸੂਈਆਂ ਹੋਈਆਂ, ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ ਜੀ। ਧੰਨਵਾਦ ਬਾਈ ਜੀ।